ਤੁਸੀਂ ਜੁੜੇ ਹੋ Vasda Punjab ਦੇ ਨਾਲ ਤੇ ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਅੱਜ ਸ਼ੁਰੂਆਤ ਸਿੱਧੀ ਸਵਾਲਾਂ ਤੋਂ ਕਰਾਂਗੇ, ਤਾਂ ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਤਾਂ ਸ਼ੁਰੂਆਤ ਅੱਜ ਇੱਥੋਂ ਹੀ ਕਰ ਲੈਂਦੇ ਹਾਂ ਵੀ ਸੁਖਬੀਰ ਬਾਦਲ ਤੇ ਸਿਰਸੇ ਵਾਲੇ ਵਿਚਕਾਰ ਹੋਈਆਂ ਗੁਪਤ ਮੀਟਿੰਗਾਂ 'ਚ ਸੁਖਬੀਰ ਬਾਦਲ ਦੇ ਨਾਲ ਜਾਣ ਵਾਲਾ ਲੱਖੀ ਹੰਡਿਆਇਆ ਆਖਿਰ ਹੈ ਕੌਣ? ਇਸ ਸਮੇਂ ਬੜੀ ਚਰਚਾ ਹੋ ਰਹੀ ਉਹਦੀ।
ਦੇਖੋ, ਅਕਾਲੀ ਲੀਡਰਸ਼ਿਪ ਆ ਜਿਹੜੀ, ਉਹ ਤਾਂ ਸਾਰੇ ਹੀ ਜਾਣਦੀ ਆ ਵੀ ਲੱਖੀ ਹੰਡਿਆਇਆ ਕੌਣ ਆ, ਔਰ ਸੁਖਬੀਰ ਦਾ ਇਹ ਖਸਮ ਖਾਸ ਆ। ਔਰ ਚਰਚਾ 'ਚ ਖੈਰ ਇਹ ਅਕਾਲੀ ਸਰਕਾਰ ਵੇਲੇ ਤਾਂ ਬਹੁਤ ਚਰਚਾ 'ਚ ਰਿਹਾ ਹੈ ਲੱਖੀ ਹੰਡਿਆਇਆ, ਤੇ ਖਾਸ ਕਰ ਜਿਹੜੇ ਟਰਾਂਸਪੋਰਟ ਨਾਲ ਜੁੜੇ ਹੋਏ, ਧੰਦੇ ਨਾਲ ਜੁੜੇ ਹੋਏ ਲੋਕ ਆ, ਉਹ ਤਾਂ ਇਹਨੂੰ ਬਹੁਤ ਨੇੜਿਓਂ ਜਾਣਦੇ ਆ, ਕਿਉਂਕਿ ਉਸ ਸਮੇਂ ਜਿਹੜੀਆਂ ਛੋਟੀਆਂ ਟਰਾਂਸਪੋਰਟਾਂ ਨੂੰ ਕਹਿ ਲਓ ਪੰਜਾਬੀ 'ਚ ਦੋਸ਼ ਲੱਗਦੇ ਰਹੇ ਆ ਸੁਖਬੀਰ ਬਾਦਲ ਦੇ ਵੀ ਉਹ ਛੋਟੀ ਟਰਾਂਸਪੋਰਟ ਖਤਮ ਹੀ ਕਰਤੀ ਜਾਂ ਹੜੱਪ ਲਈ ਟਰਾਂਸਪੋਰਟ ਸੁਖਬੀਰ ਦੀ ਟਰਾਂਸਪੋਰਟ ਨੇ, ਉਹ ਸਾਰੇ ਕੁਛ ਦਾ ਕਰਤਾ ਧਰਤਾ ਮਤਲਬ ਇਹ ਲੱਖੀ ਹੰਡਿਆਇਆ ਹੀ ਰਿਹਾ। ਔਰ ਸੁਖਬੀਰ ਬਾਦਲ ਦਾ ਕਹਿ ਲਈਏ ਖਾਸ ਰਿਹਾ, ਔਰ ਜਿਹੜੀ ਔਰਬਿਟ ਬੱਸ ਹੈ ਉਹਦਾ ਮੈਨੇਜਰ ਰਿਹਾ ਔਰ ਜਿਹੜੀ ਹੁਣ ਜਿਹੜੇ ਖੁਲਾਸੇ ਹੋਏ ਆ, ਪ੍ਰਦੀਪ ਕਲੇਰ ਨੇ ਜਿਹੜਾ ਸਿਰਸੇ ਵਾਲੇ ਡੇਰੇ ਦਾ ਜਿਹੜਾ ਪੋਲੀਟੀਕਲ ਵਿੰਗ ਦਾ ਮੁਖੀ ਰਿਹਾ, ਉਹਨੇ ਇੱਕ ਨਿੱਜੀ ਚੈਨਲ ਤੇ ਬਹੁਤ ਸਾਰੇ ਖੁਲਾਸੇ ਕੀਤੇ ਆ, ਜਿਹ 'ਚ ਸੁਖਬੀਰ ਬਾਦਲ ਤੇ ਸਿਰਸਾ ਵਾਲੇ ਡੇਰੇ ਮੁਖੀ ਦੀਆਂ, ਗੁਰਮੀਤ ਰਾਮ ਰਹੀਮ ਦੀਆਂ ਕਈ ਗੁਪਤ ਮੀਟਿੰਗਾਂ ਦਾ ਜ਼ਿਕਰ ਆਇਆ ਉਹ 'ਚ।
ਜੀ। ਜੀ।
ਉਹ ਮੀਟਿੰਗਾਂ ਦਾ ਕੀ ਸੱਚ ਹੈ ਜਾਂ ਕਿੱਥੇ ਹੋਈਆਂ, ਕਿਵੇਂ ਹੋਈਆਂ, ਭਾਵੇਂ ਇਹ ਬਹੁਤ ਲੰਬਾ ਚੌੜਾ, ਬਹੁਤਾ ਨਹੀਂ ਇਹਦੇ 'ਚ ਆਪਾਂ ਨੂੰ ਵਿਸਥਾਰ ਨਹੀਂ ਪਤਾ, ਪਰ ਉਹ 'ਚ ਵਾਰ-ਵਾਰ ਇਹ ਜ਼ਿਕਰ ਆਇਆ ਕਿ ਜਦੋਂ ਸੁਖਬੀਰ ਬਾਦਲ ਗਿਆ ਤਾਂ ਕੌਣ ਉਹਨਾਂ ਦੇ ਨਾਲ ਸੀ, ਗੱਡੀ ਕੌਣ ਚਲਾ ਰਿਹਾ ਸੀ।
ਜੀ,
ਇੱਥੋਂ ਤੱਕ ਕਿ ਇੱਕ ਸਵਿਫਟ ਕਾਰ 'ਚ ਜਦੋਂ ਜਾਂਦੇ ਆ, ਉਹ ਵੀ ਜ਼ਿਕਰ ਆਇਆ ਉਹ 'ਚ ਵੀ ਉਹ ਚਲਾ ਰਿਹਾ ਸੀ ਇਹ ਲੱਖੀ ਹੰਡਿਆਇਆ।
ਲੱਖੀ ਹੰਡਿਆਇਆ।
ਔਰ ਦੇਖੋ, ਜਦੋਂ ਇਹੋ ਜਿਹੀਆਂ ਕੋਈ ਗੁਪਤ ਮੀਟਿੰਗਾਂ ਹੁੰਦੀਆਂ, ਉੱਥੇ ਤਾਂ ਫਿਰ ਬੰਦਾ ਉਹਨੂੰ ਹੀ ਲਿਜਾਂਦਾ ਨਾ ਜਿਹੜਾ ਖਸਮ ਖਾਸ ਹੁੰਦਾ, ਜਾਂ ਜਿਹਦੇ ਕੋਲ ਬਹੁਤ ਸਾਰੇ ਹੋਰ ਵੀ ਗੁਪਤ ਭੇਦ ਹੁੰਦੇ ਆ ਔਰ ਲੱਖੀ ਹੰਡਿਆਇਆ ਜਿਹੜਾ ਬਾਦਲ ਪਰਿਵਾਰ ਦੇ ਬੜਾ ਨੇੜੇ ਰਿਹਾ, ਔਰ ਜਿਹੜੀ ਆਪਾਂ ਪਹਿਲਾਂ ਜ਼ਿਕਰ ਕੀਤਾ ਕਿ ਉਹਨਾਂ ਦੀ ਟਰਾਂਸਪੋਰਟ ਦੇਖਦਾ ਰਿਹਾ।
ਜੀ।
ਔਰ ਇਹਦੇ ਪਿਛੋਕੜ ਤੇ ਤੁਸੀਂ ਜਿਹੜਾ ਸਵਾਲ ਕੀਤਾ ਵੀ ਕੌਣ ਆ, ਜਿਹੜੀ ਅਕਾਲੀ ਲੀਡਰ ਨੇ, ਚਾਹੇ MLA ਆ, ਮੰਤਰੀ ਨੇ ਜਾਂ ਹੋਰ MP ਰਹੇ ਨੇ ਅਕਾਲੀ ਦਲ ਨਾਲ ਸੰਬੰਧਿਤ ਸਰਕਾਰ ਦੇ ਸਮੇਂ, ਉਹ ਤਾਂ ਖੈਰ ਜਾਣਦੇ ਆ, ਪਰ ਲੋਕਾਂ 'ਚ ਇਹ ਜ਼ਰੂਰ ਚਰਚਾ ਛਿੜੀ ਆ, ਆਮ ਲੋਕ ਬਹੁਤੇ ਨਹੀਂ ਜਾਣਦੇ ਹੁੰਦੇ। ਕਿਉਂਕਿ ਇੱਥੋਂ ਤੱਕ ਹੈ ਵੀ ਕਹਿੰਦੇ ਹੰਡਿਆਏ ਜਿਹੜਾ ਇਹਨੇ ਆਪਦੀ ਰਿਹਾਇਸ਼ ਬਣਾਈ ਸੀ, ਉੱਥੇ ਆਮ ਬੰਦੇ ਦੀ ਤਾਂ ਐਂਟਰੀ ਬੰਦ ਸੀ, ਗਨਮੈਨ ਦਰਵਾਜ਼ੇ ਮੂਹਰੋਂ ਹੀ ਮੋੜ ਦਿੰਦੇ ਸੀ। ਔਰ ਜਿਹੜਾ ਇਹਦੇ ਪਿਛੋਕੜ ਚਲੇ ਜਾਈਏ ਤੇ ਜੈਲਦਾਰ ਪਰਿਵਾਰ ਨਾਲ ਉੱਥੋਂ ਦੇ ਸੰਬੰਧਿਤ ਆ ਜੈਲਦਾਰ ਕਰਕੇ ਪਰਿਵਾਰ ਵੱਜਦਾ ਇਹਨਾਂ ਦਾ।
ਜੀ,
ਹੁਣ ਤਾਂ ਖੈਰ ਬਹੁਤ ਵੱਡਾ ਜਿਹਨੂੰ ਕਹਿ ਲਓ ਬਿਜ਼ਨਸਮੈਨ ਆ, ਪਰ ਜੇ ਹੋਰ ਅੱਜ ਤੋਂ 20-25 ਸਾਲ ਪਿੱਛੇ ਚਲੇ ਜਾਈਏ ਤਾਂ ਉਸ ਸਮੇਂ ਤਾਂ ਕਹਿੰਦੇ ਹਰਗੋਬਿੰਦ ਬੱਸ ਸਰਵਿਸ ਸੀਗੀ ਇੱਕ ਉਹ ਵੀ ਸ਼ਾਇਦ ਕਿਸੇ ਅਕਾਲੀ ਆਗੂ ਦੀ ਸੀ।
ਜੀ,
ਉੱਤੇ ਇਹਦਾ ਜਿਹੜਾ ਜੀਵਨ ਦਾ ਸਫ਼ਰ ਆ ਉਹ ਕੰਡਕਟਰੀ ਤੋਂ ਹੀ ਸ਼ੁਰੂ ਹੁੰਦਾ,
ਹੂੰ ਹੂੰ
ਤੇ ਉੱਥੋਂ ਸ਼ੁਰੂ ਹੋ ਕੇ ਫਿਰ ਹੌਲੀ ਹੌਲੀ ਜਿਵੇਂ ਅਕਾਲੀ ਆਗੂ ਦੀ ਸੀਗਾ, ਸੁਖਬੀਰ ਬਾਦਲ ਦੀ ਟਰਾਂਸਪੋਰਟ ਦੇਖਣ ਲੱਗ ਗਿਆ ਉਹ।
ਜੀ।
ਔਰ ਉਸ ਤੋਂ ਬਾਅਦ ਉਹ ਜਿਹੜੀ ਔਰਬਿਟ ਬੱਸ ਆ, ਤੁਹਾਨੂੰ ਪਤਾ ਬੜੀ ਚਰਚਾ 'ਚ ਵੀ ਰਹੀ ਹੈ ਕਈ ਹਾਦਸਿਆਂ ਕਰਕੇ, ਉਹ ਦੇਖਦਾ ਰਿਹਾ।
ਹੂੰ ਬਿਲਕੁਲ। ਹੂੰ
ਫਿਰ ਜਿਹੜੀਆਂ ਅਕਾਲੀ ਸਰਕਾਰ ਦੇ ਸਮੇਂ ਆਮ ਬਹੁਤ ਜ਼ਿਆਦਾ ਚਰਚਾ ਹੋਈ ਸੀ ਵੀ ਜਿਹੜੀਆਂ ਈਵਨ ਰੋਡਵੇਜ ਦੀਆਂ ਬੱਸਾਂ ਨੂੰ ਵੀ ਜਿਹੜਾ ਮੇਨ ਰੂਟਾਂ ਤੋਂ ਪਾਸੇ ਕਰ ਦਿੱਤਾ ਜਾਂਦਾ ਸੀ ਜਾਂ ਬ੍ਰੇਕ ਕਰ ਦਿੱਤਾ ਜਾਂਦਾ ਸੀ, ਔਰ ਜਿੰਨੇ ਬੱਸ ਅੱਡੇ ਆ ਉੱਥੇ ਬੜਾ ਕਬਜ਼ਾ ਸੀਗਾ ਇੱਕ, ਔਰ ਜਿਹਨੂੰ ਕਹਿ ਲਓ ਵੀ ਜਿਹੜੀ ਛੋਟੀਆਂ ਟਰਾਂਸਪੋਰਟਾਂ ਸੀ, ਇੱਕ ਇੱਕ ਦੋ ਦੋ ਬੱਸਾਂ ਵਾਲੀਆਂ, ਪੰਜ ਸੱਤਾਂ ਵਾਲੀਆਂ, 20-25 ਵਾਲੀਆਂ, ਉਹ ਸਾਰੀਆਂ ਕੰਪਨੀਆਂ ਨੂੰ ਜਿਹਨੂੰ ਕਹਿ ਲਓ ਸਮੇਟ ਹੀ ਦਿੱਤਾ ਸੀ ਉਦੋਂ।
ਹੂੰ ਜੀ। ਹੂੰ ਹੂੰ ਛੋਟੀਆਂ ਕੰਪਨੀਆਂ। ਹੂੰ
ਸਿਰਫ ਔਰਬਿਟ ਹੀ ਦਿਖਦੀ ਸੀ ਜਾਂ ਜਿਹੜੀਆਂ ਸੁਖਬੀਰ ਦੀਆਂ ਹੋਰ ਟਰਾਂਸਪੋਰਟਾਂ ਉਹੀ ਦਿਖਦੀਆਂ ਸੀ।
ਜੀ।
ਔਰ ਇਹਦੀ ਆਪਦੀ ਵੀ ਹੁਣ ਤਾਂ ਕਹਿ ਲਓ ਬੜੀ ਵੱਡੀ ਇੱਕ ਟਰਾਂਸਪੋਰਟ ਹੈਗੀ ਆ, MHT ਜਿਹੜੀ ਹੈਗੀ ਆ, ਉਹਦੇ ਨਾਂ 'ਤੇ ਕਾਫੀ ਕਹਿੰਦੇ ਉਹ 'ਚ ਹੈਗੀਆਂ 50 ਤੋਂ ਉੱਪਰ ਬੱਸਾਂ ਜਿਹੜਾ ਜ਼ਿਕਰ ਆਇਆ, ਔਰ ਹੋਰ ਵੀ ਕਈ ਕੁਛ ਬਰਨਾਲੇ 'ਚ ਕਈ ਬਿਜ਼ਨਸ ਆ।
ਹੂੰ ਹੂੰ
ਉਹ ਤਾਂ ਕਹਿ ਲਓ ਵੀ ਜਿਵੇਂ ਕੰਡਕਟਰੀ ਤੋਂ ਸ਼ੁਰੂ ਹੋਇਆ ਸਫ਼ਰ ਜਿਹੜਾ ਸੁਖਬੀਰ ਨੇ ਕਰੋੜਾਂਪਤੀ ਕਰਤਾ, ਕਿਉਂਕਿ ਸੁਖਬੀਰ ਅਕਾਲੀ ਸਰਕਾਰ ਦੇ ਸਮੇਂ ਜਦੋਂ ਇੰਨੇ ਖੁੱਲ੍ਹੇ ਮਤਲਬ ਕਹਿ ਲਓ ਅਧਿਕਾਰ ਰਹੇ ਹੋਣ ਜਾਂ ਬਾਦਲ ਪਰਿਵਾਰ ਦੇ ਇੰਨਾ ਨੇੜੇ ਰਿਹਾ ਹੋਵੇ ਬੰਦਾ ਜਾਂ ਸੁਖਬੀਰ ਦਾ ਖਾਸਮ ਖਾਸ ਹੋਵੇ, ਫਿਰ ਕੁਦਰਤੀ ਕਰੋੜਾਂਪਤੀ ਤਾਂ ਬਣ ਜਾਣਾ।
ਬਿਲਕੁਲ ਬਿਲਕੁਲ। ਹੂੰ ਜੀ, ਬਿਲਕੁਲ।
ਬਹੁਤ ਸਾਰੀ ਚਰਚਾ ਰਹੀ ਇਹਦੇ ਬਾਰੇ, ਲੱਖੀ ਹੰਡਿਆਏ ਬਾਰੇ, ਔਰ ਜਿਸ ਤਰ੍ਹਾਂ ਉਹਨੇ ਪ੍ਰਦੀਪ ਕਲੇਰ ਨੇ ਖੁਲਾਸੇ ਕੀਤੇ ਆ, ਆਉਣ ਵਾਲੇ ਦਿਨਾਂ 'ਚ ਇੱਕ ਨਿੱਜੀ ਚੈਨਲ ਨੇ ਜਿਸ ਤਰ੍ਹਾਂ ਉਹ ਖੁਲਾਸੇ ਕਰਵਾਏ ਆ, ਔਰ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਇਹ ਲੱਖੀ ਹੰਡਿਆਇਆ ਵੀ ਸਾਹਮਣੇ ਆ ਕੇ, ਕਿਉਂਕਿ ਹੁਣ ਪਤਾ ਲੱਗ ਰਿਹਾ ਵੀ ਉਹ ਸ਼ਾਇਦ ਸੁਖਬੀਰ ਹੋਣਾ ਨੇ ਪਾਸੇ ਕੀਤਾ ਹੋਇਆ, ਹੋ ਸਕਦਾ ਉਹ ਵੀ ਕੋਈ ਨਵੇਂ ਖੁਲਾਸੇ ਕਰ ਦੇਣ।
ਹੂੰ ਹੂੰ ਜੀ,
ਜੇ ਉਹ ਜਾਂਦਾ ਰਿਹਾ ਮੀਟਿੰਗਾਂ 'ਚ, ਹੋ ਸਕਦਾ ਅੰਦਰ ਤੱਕ ਵੀ ਗਿਆ ਹੋਵੇ ਤੇ ਕੋਈ ਹੋਰ ਵੀ ਨਵੇਂ ਖੁਲਾਸੇ ਹੋਣ ਦੀ ਸੰਭਾਵਨਾ ਜਿਹੜੀ ਆ ਉਹ ਬਣ ਗਈ ਹੈ।
ਬਿਲਕੁਲ। ਹੂੰ
ਤੇ ਵੈਸੇ ਵੀ ਸੁਖਬੀਰ ਜਿਹੜੀਆਂ ਕਈ ਚੁਣੌਤੀਆਂ 'ਚ ਤਾਂ ਘਿਰਿਆ ਹੀ ਹੋਇਆ ਜੀ।
ਬਿਲਕੁਲ। ਤਾਂ ਹੁਣ ਆਪਾਂ ਮੀਟਿੰਗਾਂ ਦੀ ਗੱਲ ਤਾਂ ਕਰ ਲਈ ਹੈ, ਪਰ ਹੁਣ ਇਹ ਮੀਟਿੰਗਾਂ ਦੇ ਖੁਲਾਸੇ ਹੋਣ ਤੋਂ ਬਾਅਦ ਹੁਣ ਇੱਕ ਨਵੀਂ ਚਰਚਾ ਛਿੜੀ ਹੈ, ਕੀ ਕਹਿਣਾ ਤੁਹਾਡਾ ਉੱਤੇ?
ਦੇਖੋ, ਇਹ ਗੱਲ ਤਾਂ ਹੈਗੀ ਹੈ ਕਿ ਜਿਹੜਾ ਹੈਗਾ ਆਪਣੇ ਪ੍ਰਦੀਪ ਕਲੇਰ, ਉਹਦੀ ਜਿਹੜੀ ਇੰਟਰਵਿਊ ਤੋਂ ਬਾਅਦ ਬਹੁਤ ਸਾਰੀਆਂ ਚਰਚਾਵਾਂ ਤਾਂ ਛਿੜੀਆਂ ਹੀ ਆ, ਜਾਂ ਕਹਿ ਲਓ ਵੀ ਸੁਖਬੀਰ ਲਈ ਹੋਰ ਚੁਣੌਤੀਆਂ ਖੜੀਆਂ ਹੋ ਗਈਆਂ। ਪਹਿਲਾਂ ਹੀ ਸੁਖਬੀਰ ਜਿਹੜਾ ਧਾਰਮਿਕ ਤੌਰ 'ਤੇ ਕਹਿ ਲਓ ਤਲਬ ਹੋਇਆ ਹੋਇਆ, ਔਰ ਕਾਨੂੰਨੀ ਤੌਰ 'ਤੇ ਵੀ ਕਈ ਜਿਹੜੀਆਂ ਅੜਚਣਾ ਉਹਦੇ ਮਤਲਬ ਜਾਂ ਚੁਣੌਤੀਆਂ ਉਹਦੇ ਸਾਹਮਣੇ ਨੇ, ਔਰ ਇਹ ਜਿਹੜੀ ਨਵੀਂ ਇੰਟਰਵਿਊ ਆਈ ਹੈ, ਉਹ 'ਚ ਤਾਂ ਬਹੁਤ ਸਾਰੇ ਜਿਹੜੇ ਖੁਲਾਸੇ ਹੋਏ ਨੇ।
ਹੂੰ
ਔਰ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਇਹ ਖੁਲਾਸੇ ਉਦੋਂ ਹੋਏ ਆ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਉਹ ਮਾਫੀਨਾਮਾ ਗਿਆ ਹੋਇਆ, ਜਾਂ ਮਾਫੀਨਾਮਾ ਜਾਂ ਸਪਸ਼ਟੀਕਰਨ ਕਹਿ ਸਕਦੇ ਹਾਂ ਤੇ ਉਹਨਾਂ ਉਸ ਸਪਸ਼ਟੀਕਰਨ 'ਚ ਸੁਖਬੀਰ ਨੇ ਇਹ ਗੱਲਾਂ ਦਾ ਜ਼ਿਕਰ ਕੀਤਾ ਹੀ ਨਹੀਂ ਹੋਣਾ ਜਦੋਂ ਉਹਨੂੰ ਪੰਥ 'ਚੋਂ ਛੇਕਿਆ ਹੋਇਆ ਸੀ।
ਜੀ, ਹੂੰ
ਇਹ ਤਾਂ ਹੈ ਵੀ ਇਹ ਮਤਲਬ ਸੁਖਬੀਰ ਬਾਦਲ ਜਾਂ ਬਾਦਲ ਪਰਿਵਾਰ ਅਕਾਲੀ ਸਰਕਾਰ ਦੇ ਸਮੇਂ ਉਹਦੀ ਬਾਬੇ ਦੀ ਫਿਲਮ ਚਲਾਉਣ ਲਈ ਜਾਂ ਉਹਨੂੰ ਮਾਫੀ ਦਿਵਾਉਣ ਲਈ ਜਾਂ ਉਹਦੇ ਡੇਰਿਆਂ ਨੂੰ ਕਹਿ ਲਓ ਪੈਰੋਕਾਰਾਂ ਨੂੰ ਜਿਹੜੀਆਂ ਸਮੱਸਿਆਵਾਂ ਆਉਂਦੀਆਂ ਸੀ ਉਹਨਾਂ ਤੋਂ ਬਚਾਉਣ ਲਈ ਮਤਲਬ ਕੰਮ ਕਰਦਾ ਰਿਹਾ।
ਹੂੰ ਹੂੰ
ਔਰ ਇਹ ਮੁੱਦੇ ਜਿਹੜੇ ਆ ਬਾਗੀ ਧੜੇ ਨੇ ਉਠਾ ਕੇ ਜਾਂ ਲਿਖਤੀ ਤੌਰ ਤੇ ਜਿਹੜਾ ਮਾਫੀਨਾਮਾ ਦਿੱਤਾ ਹੈ ਜਾਂ ਉਹ 'ਚ ਕਬੂਲਨਾਮੇ 'ਚ ਜਥੇਦਾਰ ਜੀ ਕੋਲੇ ਦਿੱਤੇ ਆ, ਔਰ ਉਹ ਤੋਂ ਬਾਅਦ ਜਿਹੜਾ ਸਪਸ਼ਟੀਕਰਨ ਮੰਗਿਆ, ਉਹ ਸਪਸ਼ਟੀਕਰਨ 'ਚ ਸੁਖਬੀਰ ਨੇ ਹੋ ਸਕਦਾ ਇਹਨਾਂ ਗੱਲਾਂ ਦਾ ਜ਼ਿਕਰ ਹੀ ਨਾ ਕੀਤਾ ਹੋਵੇ।
ਹੂੰ ਜੀ।
ਉਹਨੂੰ ਹੋਊਗਾ ਵੀ ਇਹ ਤਾਂ ਪਰਦੇ ਪਿੱਛੇ ਹੀ ਆ ਸਭ ਕੁਝ। ਇਹ ਤਾਂ ਜਿਹੜਾ ਸਪਸ਼ਟੀਕਰਨ ਦੇਣ ਤੋਂ ਬਾਅਦ ਨਵੇਂ ਖੁਲਾਸੇ ਹੋ ਗਏ ਨਾ, ਤੇ ਹੁਣ ਇਹ ਨਵੇਂ ਖੁਲਾਸਿਆਂ 'ਚ ਨਵੀਆਂ ਚੁਣੌਤੀਆਂ ਵੀ ਖੜੀਆਂ ਹੋ ਜਾਣਗੀਆਂ, ਇਕੱਲੀਆਂ ਧਾਰਮਿਕ ਤੌਰ ਤੇ ਹੀ ਨਹੀਂ, ਕਾਨੂੰਨੀ ਤੌਰ ਤੇ ਵੀ ਖੜੀਆਂ ਹੋ ਸਕਦੀਆਂ, ਕਿਉਂਕਿ ਜਾਂਚ ਤਾਂ ਅਜੇ ਚੱਲ ਹੀ ਰਹੀ ਹੈ ਨਾ।
ਹੂੰ ਬਿਲਕੁਲ। ਹੂੰ
ਮਾਮਲੇ ਤਾਂ ਬੇਅਦਬੀ ਕਾਂਡ ਹੈ ਜਾਂ ਜਿਹੜੇ ਉਹ ਸਿੱਖ ਨੌਜਵਾਨਾਂ ਦਾ ਬਹਿਬਲ ਕਲਾਂ ਵਾਲਾ ਕਾਂਡ ਹੈ, ਉਹ 'ਚ ਸਿੱਖ ਨੌਜਵਾਨਾਂ ਦੀ ਜਾਨ ਜਾਂਦੀ ਹੈ, ਉਹ ਸਾਰਿਆ ਜਿਹੜਾ ਕੁਛ ਆ ਉਹ ਮਾਮਲੇ ਅਜੇ ਕੋਰਟ 'ਚ ਹੀ ਨੇ ਨਾ।
ਹੂੰ ਜੀ।
ਔਰ ਧਾਰਮਿਕ ਤੌਰ ਤੇ ਵੀ ਇਹਦੇ ਜਿਹੜੇ ਨਵੇਂ ਖੁਲਾਸੇ ਆ ਵੀ ਸੁਖਬੀਰ ਜਦੋਂ ਪੰਥ 'ਚੋਂ ਛੇਕਿਆ ਸੀ ਉਹਦੇ ਨਾਲ ਮੀਟਿੰਗਾਂ ਕਰਦਾ ਰਿਹਾ।
ਹੂੰ
ਭਾਵੇਂ ਦੇਖੋ ਇਹ ਅੰਦਰ ਖਾਤੇ ਸਾਰਾ ਕੁਝ ਇਹ ਬਹੁਤ ਬਾਹਰੀ ਤੌਰ ਤੇ ਲੋਕਾਂ ਨੂੰ ਪਤਾ ਵੀ ਹੈ, ਚਰਚਾ ਵੀ ਬਹੁਤ ਵਾਰੀ ਹੋਈ ਹੈ।
ਜੀ।
ਔਰ ਪਰ ਜਿਹੜੇ ਹੁਣ ਉਹਦਾ ਪੋਲੀਟੀਕਲ ਜਿਹੜਾ ਵਿੰਗ ਦਾ ਮੁਖੀ ਰਿਹਾ ਪ੍ਰਦੀਪ ਕਲੇਰ, ਜਿਹੜਾ ਸਾਰਾ ਕੁਝ ਕਰਦਾ ਰਿਹਾ, ਜਿਹਨੇ ਇਹ ਦੱਸਿਆ ਕਿ ਮੈਂ ਦਿੱਲੀ ਸੁਖਬੀਰ ਨੂੰ ਰਿਹਾਇਸ਼ ਤੇ ਆ ਕੇ ਮਿਲਿਆ ਔਰ ਚੰਡੀਗੜ੍ਹ ਮਿਲਿਆ, ਕਿਸ ਤਰ੍ਹਾਂ ਮਾਫੀਨਾਮਾ ਲਿਖਿਆ ਗਿਆ, ਕਿਸ ਤਰ੍ਹਾਂ ਉਹਦਾ ਪੰਜਾਬੀ 'ਚ ਅਨੁਵਾਦ ਹੋਇਆ, ਕਿਸ ਤਰ੍ਹਾਂ ਇੱਕ ਉਹ ਵਿੱਚ ਮਤਲਬ ਖਿਮਾ ਜਾਚਨਾ ਸ਼ਬਦ ਪਾਇਆ ਗਿਆ, ਬਹੁਤ ਸਾਰੇ ਉਹਨੇ ਖੁਲਾਸੇ ਕੀਤੇ ਆ।
ਹੂੰ ਹੂੰ ਜੀ। ਹੂੰ
ਔਰ ਇੱਥੋਂ ਤੱਕ ਵੀ ਕਿਹਾ ਵੀ ਉਹ ਸੁਖਬੀਰ ਨੇ ਹਿੱਕ ਥਾਪੜ ਕੇ ਕਿਹਾ ਸੀਗਾ ਵੀ ਤੁਹਾਡੇ ਬਾਬੇ ਕੋਲੇ ਹੋਰ ਪਾਵਰਾਂ ਤੇ ਇੱਥੋਂ ਦਾ ਬਾਬਾ ਮੈਂ ਆ, ਮੈਨੂੰ ਪਤਾ ਹੈ ਨਾ।
ਹੂੰ ਜੀ।
ਬਹੁਤ ਕੁਛ, ਬਹੁਤ ਸਾਰੇ ਉਹਨੇ ਖੁਲਾਸੇ ਕੀਤੇ ਆ।
ਹੂੰ
ਭਾਵੇਂ ਦੇਖੋ ਇਹ ਜਿਹੜੇ ਉਹਨੇ ਖੁਲਾਸੇ ਕੀਤੇ ਆ, ਇਹਦੇ ਪਿੱਛੇ ਜਿਹੜਾ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ, ਸੁਖਬੀਰ ਪੱਖੀ ਧੜਾ ਹੈ, ਉਹਨਾਂ ਵੱਲੋਂ ਇਹ ਵੀ ਦੋਸ਼ ਲਾਏ ਜਾ ਰਹੇ ਕਿ ਇਹ ਕਰਵਾਏ ਗਏ ਆ, ਈਵਨ ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਜਾਂ ਪੰਜਾਬ ਦੀ ਸਰਕਾਰ ਵੱਲੋਂ ਤੋਂ ਖੁਲਾਸੇ ਕਰਵਾਏ ਗਏ ਆ, ਜਾਂ ਜਿਹੜੇ ਕੁਝ ਉਹਨੇ ਮਤਲਬ ਤੱਥ ਦੱਸੇ ਨੇ ਉਹ ਸਿਰਫ ਸੁਖਬੀਰ ਨੂੰ ਘੇਰਨ ਲਈ ਆ, ਹਾਲਾਂਕਿ ਉਹ ਮੁੱਖ ਦੋਸ਼ੀ ਆ ਉਸ ਦਾ ਬੇਅਦਬੀ ਕਾਂਡ ਦਾ, ਜਾਂ ਉਹ ਕੇਸ 'ਚ ਸ਼ਾਮਲ ਆ, ਉਹ ਤਾਂ ਉਹਦੇ ਬਾਰੇ ਕੋਈ ਖੁਲਾਸਾ ਨਹੀਂ ਹੋਇਆ।
ਹੂੰ ਜੀ। ਜੀ।
ਜਾਂ ਅਕਾਲੀ ਆਗੂ ਵਿਰਸਾ ਸਿੰਘ ਬਲਟੋਹਾ ਨੇ ਵੀ ਕਿਹਾ ਕਿ ਇਹ ਬੇਅਦਬੀ ਕਾਂਡ ਦਾ ਮੁੱਖ ਦੋਸ਼ੀ ਆ, ਉਹ ਤੋਂ ਇਹ ਸਵਾਲ ਕਿਉਂ ਨਹੀਂ ਪੁੱਛਿਆ ਗਿਆ ਹਨਾ ਵੀ ਕਿਸ ਤਰ੍ਹਾਂ ਬੇਅਦਬੀ ਹੋਈ ਜਾਂ ਉਹਦੇ ਲਈ ਕਿੱਦਾਂ ਦੀ ਉਹ ਮਤਲਬ ਸਾਜ਼ਿਸ਼ ਰਚੀ ਗਈ।
ਜੀ। ਹੂੰ ਬਿਲਕੁਲ। ਹੂੰ
ਵੀ ਸਾਰੇ ਸਵਾਲ ਜਿਹੜੀ ਇੰਟਰਵਿਊ ਉਹਨੇ ਕਿਹਾ ਸਵਾਲ ਉਠਾਇਆ ਵੀ ਉਹ ਵੀ ਇੱਕ ਗਿਣੀ ਮਿੱਥੀ ਸਾਜ਼ਿਸ਼ ਹੀ ਹੈ।
ਜੀ।
ਪਰ ਚਲੋ ਇਹ ਵੱਖਰਾ ਵਿਸ਼ਾ। ਦੇਖੋ ਵਿਰਸਾ ਸਿੰਘ ਵਲਟੋਹਾ ਤਾਂ ਹਮੇਸ਼ਾ ਕਹਿ ਲਓ ਵੀ ਬਾਦਲ ਤੇ ਜਦੋਂ ਵੀ ਕੋਈ ਕਹਿ ਲਓ ਕੋਈ ਸਵਾਲ ਉੱਠਿਆ ਤਾਂ ਉਹਨੇ ਸਾਹਮਣੇ ਆ ਕੇ ਮਤਲਬ ਮੂਹਰੇ ਕਹਿ ਲਓ ਆ ਕੇ ਧਿਰ ਬਣਦਾ ਹੀ ਰਿਹਾ ਜਾਂ ਲੜਦਾ ਹੀ ਦਿਖਿਆ। ਹਾਲਾਂਕਿ ਉਹ 'ਚ ਗੱਲਾਂ 'ਚ ਕੋਈ ਬਹੁਤਾ ਤੱਥ ਵੀ ਨਹੀਂ ਹੁੰਦੇਗੇ, ਪਰ ਉਹ ਆ ਕੇ ਲੜਨ ਭਿੜਨ ਲਈ ਮਤਲਬ ਹੈਗਾ ਗਿਣਿਆ ਜਾਂਦਾ। ਔਰ ਇਹ ਖੁਲਾਸਿਆਂ ਨੇ ਬਹੁਤ ਸਾਰੀਆਂ ਸਮੱਸਿਆਵਾਂ ਪੈਦਾ ਕਰਤੀਆਂ। ਔਰ ਇੱਕ ਇਹ ਵੀ ਪਤਾ ਲੱਗ ਰਿਹਾ ਕਿ ਇੱਕ ਹੋਰ ਵੀ ਜਿਹੜਾ ਇਸੇ ਮੁੱਦੇ ਨਾਲ ਜੁੜਿਆ ਹੋਇਆ, ਹੋਰ ਵੀ ਕੋਈ ਗਵਾਹ ਜਾਂ ਡੇਰੇ ਸਿਰਸੇ ਨਾਲ ਜੁੜਿਆ ਹੋਇਆ ਹੋਰ ਵੀ ਇੱਕ ਵਿਅਕਤੀ ਜਿਹੜਾ ਆਉਣ ਵਾਲੇ ਦਿਨਾਂ 'ਚ ਸਾਹਮਣੇ ਆ ਸਕਦਾ ਜਾਂ ਪ੍ਰੈਸ ਕਾਨਫਰੰਸ ਕਰ ਸਕਦਾ ਜਾਂ ਹੋਰ ਖੁਲਾਸੇ ਕਰ ਸਕਦਾ। ਜਾਂ ਜਥੇਦਾਰ ਕੋਲੇ ਦੇਖੋ ਰਣਵੀਰ ਸਿੰਘ ਖੱਟੜਾ ਨੇ ਜਿਹੜੇ ਉਸ ਸਮੇਂ ਦੇ ਪੁਲਿਸ ਅਧਿਕਾਰੀ ਰਹੇ ਆ, ਜਿਹੜੇ ਜਾਂਚ ਸ਼ਾਮਲ ਰਹੇ ਆ ਔਰ ਜਾਂਚ ਕਰਦੇ ਰਹੇ ਆ, ਉਹਨਾਂ ਨੇ ਵੀ ਜਥੇਦਾਰ ਜੀ ਕੋਲ ਜਾ ਕੇ ਖੁਲਾਸੇ ਕੀਤੇ। ਹੁਣ ਜਥੇਦਾਰ ਜੀ ਕੋਲੇ ਆ ਜਿਹੜੇ ਨਵੇਂ ਖੁਲਾਸੇ ਚਲੇ ਗਏ ਨੇ ਔਰ ਇਹ ਸਾਰਾ ਕੁਝ ਹੁਣ ਜਿਹੜਾ ਸੁਖਬੀਰ ਨੂੰ ਤਲਬ ਹੋਇਆ ਜਾਂ ਸਪਸ਼ਟੀਕਰਨ ਦਿੱਤਾ, ਇਹ ਤੇ ਜਿਹੜਾ ਜਥੇਦਾਰ ਜੀ ਨੇ ਫੈਸਲਾ ਲੈਣਾ ਉਹ ਬੜੀ ਗੰਭੀਰਤਾ ਨਾਲ ਜਾਂ ਸੋਚ ਸਮਝ ਕੇ ਜਾਂ ਦੂਰ ਅੰਦੇਸ਼ੀ ਨਾਲ ਲਏ ਜਾਣ ਦੀ ਲੋੜ ਆ। ਔਰ ਪੰਥਕ ਧਿਰਾਂ ਜਾਂ ਪੰਥਕ ਸਫਾਂ 'ਚ ਜਾਂ ਕਹਿ ਲਓ ਪੰਜਾਬ ਦੇ ਜਿਹੜੇ ਅਕਾਲੀ ਵਰਕਰ ਆ ਉਹਨਾਂ 'ਚ ਆਮ ਲੋਕਾਂ ਜਿਹੜੀਆਂ ਪੰਥਕ ਪਰਿਵਾਰ ਨੇ ਉਹਨਾਂ 'ਚ ਮੰਗ ਵੀ ਹੈ ਕਿ ਜਥੇਦਾਰ ਜੀ ਇਹ ਫੈਸਲਾ ਬੜੀ ਮਤਲਬ ਤਖਤ ਸਾਹਿਬ ਦੀ ਮਰਜ਼ਾਦਾ ਨੂੰ ਜਾਂ ਸਿਧਾਂਤ ਨੂੰ ਜਾਂ ਉੱਥੋਂ ਦੇ ਜਿਹੜੇ ਪੁਰਾਤਨ ਜਿਹੜੇ ਹੁਕਮਨਾਮੇ ਨੇ ਉਹਨਾਂ ਨੂੰ ਧਿਆਨ 'ਚ ਰੱਖਦਿਆਂ ਲੈਣ। ਪਰ ਇਹ ਗੱਲ ਸਹੀ ਹੈ ਕਿ ਜਿਹੜੇ ਸੁਖਬੀਰ ਲਈ ਸਮੱਸਿਆਵਾਂ ਜਾਂ ਚੁਣੌਤੀਆਂ ਖੜੀਆਂ ਹੋਈਆਂ ਨੇ ਔਰ ਇਹਦੀ ਚਫੇਰੇ ਜਿਹੜੀ ਚਰਚਾ ਬਹੁਤ ਜ਼ਿਆਦਾ, ਔਰ ਇਸ ਗੱਲ ਤੋਂ ਬਾਅਦ ਜਿਹੜੇ ਕਹਿ ਲਓ ਉਹਦੇ ਖੁਲਾਸੇ ਹੋਏ ਨੇ, ਨਵੀਆਂ ਜਿਹੜੀਆਂ ਕਈ ਨਵੇਂ ਤੱਥ ਵੀ ਸਾਹਮਣੇ ਆਏ।
ਤੇ ਇਹਦੇ ਨਾਲ ਹੀ ਜੁੜਦਾ ਸਵਾਲ ਹੈ ਵੀ ਜਿਹੜੇ ਪ੍ਰਦੀਪ ਕਲੇਰ ਦੇ ਬਿਆਨ ਨੇ, ਕੀ ਉੱਤੇ ਭਰੋਸਾ ਕੀਤਾ ਜਾ ਸਕਦਾ ਹੈ?
ਦੇਖੋ, ਇਹ ਤੁਹਾਡਾ ਸਵਾਲ ਵਾਕਈ ਵਧੀਆ ਵੀ ਜਿਸ ਤਰ੍ਹਾਂ ਪਹਿਲਾਂ ਵੀ ਮਹਿੰਦਰਪਾਲ ਬਿੱਟੂ ਜਿਹੜਾ ਇਸ ਬੇਅਦਬੀ ਕਾਂਡ ਨਾਲ ਜੁੜਿਆ ਰਿਹਾ ਜਾਂ ਦੋਸ਼ੀ ਰਿਹਾ, ਮੁੱਖ ਦੋਸ਼ੀ ਰਿਹਾ, ਉਹਦੇ ਵੀ 164 ਦੇ ਬਿਆਨ ਹੋਏ ਸੀ ਕੋਰਟ 'ਚ, ਅਦਾਲਤ 'ਚ, ਔਰ ਉਹਨੇ ਮਤਲਬ ਸਾਰੇ ਤੱਥ ਦੱਸਣ ਤੋਂ ਬਾਅਦ ਬਾਅਦ 'ਚ ਇਹ ਕਹਿਤਾ ਸੀ ਵੀ ਰਣਵੀਰ ਸਿੰਘ ਖੱਟੜਾ ਦੀ ਅਗਵਾਈ 'ਚ ਜਿਹੜੀ ਸੈੱਟ ਬਣੀ ਸੀ ਵੀ ਉਹਨਾਂ ਨੇ ਉਹਦੇ ਤੇ ਤਸ਼ੱਦਦ ਕਰਕੇ ਜਾਂ ਉਹਦੇ ਪਰਿਵਾਰ ਤੇ ਦਬਾਅ ਬਣਾ ਕੇ ਉਹਦੇ ਬਿਆਨ ਲੈ ਲਏ ਸੀ। ਮਤਲਬ ਕਹਿ ਲਓ ਵੀ ਉਹ ਵੀ ਅਦਾਲਤ 'ਚ ਬਿਆਨ ਦੇਣ ਤੋਂ ਬਾਅਦ ਬਾਅਦ 'ਚ ਮੁੱਕਰ ਗਿਆ ਸੀ, ਕਹਿ ਲਓ ਪੰਜਾਬੀ 'ਚ ਇੱਕ ਹਿਸਾਬ ਨਾਲ। ਉਵੇਂ ਹੀ ਜਿਹੜਾ ਇਹ ਪ੍ਰਦੀਪ ਕਲੇਰ ਵੀ ਹੈ, ਇਹਨੇ ਵੀ ਅਦਾਲਤ 'ਚ ਹੀ 164 ਦੇ ਬਿਆਨ ਦਿੱਤੇ ਆ, ਔਰ ਉਹ 164 ਦੇ ਬਿਆਨਾਂ 'ਚ ਹੀ ਉਹਨੇ ਖੁਲਾਸੇ ਕੀਤੇ ਆ ਨਾ। ਇੰਟਰਵਿਊ ਤਾਂ ਬਾਅਦ 'ਚ ਹੋਈ ਹੈ, ਸਾਰੇ ਖੁਲਾਸੇ ਉਹਨੇ ਪਹਿਲਾਂ ਕਰਤੇ ਆ ਜਿਹੜੀ ਸੈੱਟ ਨਵੀਂ ਸੈੱਟ ਜਾਂ ਪੁਲਿਸ ਨੇ, ਕਿਉਂਕਿ ਇਹ ਲੰਬੇ ਸਮੇਂ ਤੋਂ ਭਗੌੜਾ ਸੀ, ਜਦੋਂ ਤੋਂ ਇਹ ਘਟਨਾ ਵਾਪਰੀਆਂ ਨੇ ਇਹ ਭਗੌੜਾ ਸੀ। ਇੱਕ ਹੋਰ ਨਵੀਂ ਗੱਲ ਆ, ਔਰ ਇਹ ਆਪਦੇ ਮੂੰਹੋਂ ਦੱਸ ਰਿਹਾ ਵੀ ਮੈਂ ਤਾਂ ਜੀ ਓਨਾ ਚਿਰ ਡੇਰੇ 'ਚ ਹੀ ਰਿਹਾ। ਇਹਦਾ ਮਤਲਬ ਬਾਦਲ ਸਰਕਾਰ ਦੇ ਸਮੇਂ ਜਾਂ ਜਿਹੜੀਆਂ ਲੰਘੀਆਂ ਸਰਕਾਰਾਂ ਨੇ ਵੱਖ-ਵੱਖ, ਜਿਹੜੀਆਂ ਕਹਿੰਦੀਆਂ ਸੀ ਅਸੀਂ ਬੇਅਦਬੀ ਕਾਂਡ 'ਚ ਦੋਸ਼ੀਆਂ ਨੂੰ ਫੜ ਕੇ ਅੰਦਰ ਦੇਵਾਂਗੇ ਜਾਂ ਫਾਹੇ ਟੰਗਾਂਗੇ ਜਾਂ ਲੋਕਾਂ ਨੂੰ ਇਨਸਾਫ ਦੇਵਾਂਗੇ ਜਾਂ ਪੰਥਕ ਸਿੱਖਾਂ ਨੂੰ ਇਨਸਾਫ ਦੇਵਾਂਗੇ, ਤੇ ਉਹ ਤਾਂ ਸਾਰਾ ਕੁਝ ਹੀ ਮਤਲਬ ਇਹ ਉਹਨੇ ਖੁਲਾਸੇ ਕਰਤੇ ਵੀ ਮੈਂ ਤਾਂ ਕਿਤੇ ਗਿਆ ਹੀ ਨਹੀਂ, ਨਾ ਮੇਰੇ ਤੱਕ ਅੱਜ ਤੱਕ ਕੋਈ ਸੰਮਣ ਪਹੁੰਚਿਆ, ਨਾ ਮੈਨੂੰ ਕੋਈ ਪੁਲਿਸ ਦਾ ਸੁਨੇਹਾ ਪਹੁੰਚਿਆ, ਨਾ ਮੇਰੇ ਤੱਕ ਕੋਈ ਪੁਲਿਸ ਪਹੁੰਚੀ ਹੈ। ਔਰ ਇਹ ਜ਼ਿਕਰ ਵੀ ਆਉਂਦਾ ਰਿਹਾ ਵੀ ਜੇ ਪੁਲਿਸ ਡੇਰੇ 'ਚ ਗਈ ਵੀ ਹੈ ਤਾਂ ਕਿਤੇ ਉਹ ਬਾਹਰੋਂ ਹੀ ਬੈਠ ਕੇ ਮੁੜ ਆਉਂਦੀ ਰਹੀ ਹੈ, ਅੰਦਰ ਤਾਂ ਕਹਿੰਦੇ ਐਂਟਰ ਹੀ ਨਹੀਂ ਹੋਣ ਦਿੱਤਾ ਜਾਂਦਾ ਰਿਹਾ। ਮਤਲਬ ਇੱਕ ਫਾਰਮੈਲਿਟੀਆਂ ਹੀ ਹੋਈਆਂ ਕਹਿ ਲਈਏ, ਜਾਂ ਇਹ 'ਚ ਸੁਹਿਰਦ ਕਦਮ ਨਹੀਂ ਚੁੱਕੇ ਗਏ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਇਹਨਾਂ ਤੇ ਯਕੀਨ ਕੀਤਾ ਜਾ ਸਕਦਾ, ਦੇਖੋ ਯਕੀਨ ਵਾਲੀ ਤਾਂ ਕੋਈ ਗੱਲ ਨਹੀਂ ਹੈ, ਇਹ 'ਚ ਕੋਈ ਸਾਜ਼ਿਸ਼ ਵੀ ਹੋ ਸਕਦੀ ਹੈ। ਜਿਸ ਤਰ੍ਹਾਂ ਦੇ ਦੋਸ਼ ਲੱਗ ਰਹੇ ਆ, ਕਿਸੇ ਵੀ ਗੱਲ ਤੋਂ ਤੁਸੀਂ ਮੁਨਕਰ ਨਹੀਂ ਹੋ ਸਕਦੇ। ਔਰ ਜਿਸ ਤਰ੍ਹਾਂ ਮਹਿੰਦਰਪਾਲ ਮੁੱਕਰਿਆ ਸੀ ਬਾਅਦ 'ਚ, ਭਾਵੇਂ ਉਹ ਨਹੀਂ ਰਿਹਾ, ਉਹਦਾ ਕਤਲ ਹੋ ਗਿਆ ਸੀ ਜੇਲ੍ਹ 'ਚ ਹੀ। ਔਰ ਉਸੇ ਤਰ੍ਹਾਂ ਇਹ ਪ੍ਰਦੀਪ ਕਲੇਰ ਵੀ ਕੱਲ੍ਹ ਨੂੰ ਕੀ ਇਹਨਾਂ ਨੇ ਕਹਿ ਦੇਣਾ, ਇਹਨਾਂ ਤੇ ਕੋਈ ਯਕੀਨ ਤਾਂ ਹੈ ਨਹੀਂ। ਜਿਹੜਾ ਬਾਬੇ ਦੇ ਉਸਦੇ ਸੌਦਾ ਸਾਹਿਬ ਦੇ ਇੰਨਾ ਨੇੜੇ ਰਿਹਾ ਹੋਵੇ, ਇਹਦੇ ਕੋਲ ਤਾਂ ਬਹੁਤ ਸਾਰਾ ਭੰਡਾਰ ਹੋਊਗਾ, ਸਭ ਕੁਝ ਇਹ ਦੇਖਦਾ ਰਿਹਾ। ਈਵਨ ਹਨੀਪ੍ਰੀਤ ਦਾ ਵੀ ਜ਼ਿਕਰ ਕਰਦਾ ਵੀ ਉਹ ਇਕੱਠੇ ਸੀ ਜਦੋਂ ਕੋਈ ਵੀ ਹੁਕਮ, ਜਿਹੜਾ ਫਿਲਮ ਵਾਲਾ ਉਹਨਾਂ ਨੇ ਜ਼ਿਕਰ ਕੀਤਾ ਵੀ ਫਿਲਮ ਚਲਾਉਣ ਲਈ ਉਹਨਾਂ ਨੇ ਕਿਹਾ ਸੁਖਬੀਰ ਨੂੰ ਜਾ ਕੇ ਮਿਲੋ, ਤਾਂ ਮਤਲਬ ਬੜਾ ਖਸਮ ਖਾਸ ਰਿਹਾ। ਔਰ ਜਿਹੜਾ ਉਹਨਾਂ ਦਾ ਖਸਮ ਖਾਸ ਰਿਹਾ, ਅੱਜ ਇਹ ਖੁਲਾਸੇ ਕਰ ਰਿਹਾ, ਇਹਦੇ ਪਿੱਛੇ ਕੀ ਸਾਜ਼ਿਸ਼ ਆ ਉਹ ਆਉਣ ਵਾਲੇ ਦਿਨਾਂ 'ਚ ਕਲੀਅਰ ਹੋ ਜਾਊਗੀ, ਤਸਵੀਰ ਕਲੀਅਰ ਹੋ ਜਾਊ ਜੇ ਕੋਈ ਹੋਈ ਤਾਂ। ਜੇ ਵਾਕਈ ਉਹ ਕਹਿ ਰਿਹਾ ਵੀ ਮੈਨੂੰ ਲੱਗਦਾ ਪਿਆ ਵੀ ਮੈਨੂੰ ਸੱਚ ਬੋਲਣਾ ਚਾਹੀਦਾ ਜਾਂ ਮੈਂ ਸੱਚ ਬੋਲ ਰਿਹਾ ਆ ਕੇ, ਦੇਖੋ ਇਹ ਤੋਂ ਵੀ ਮੁਨਕਰ ਨਹੀਂ ਹੋ ਸਕਦੇ। ਕਈ ਵਾਰੀ ਬੰਦੇ ਦੀ ਜ਼ਮੀਰ ਜਾਗ ਵੀ ਪੈਂਦੀ ਹੈ ਇਹ ਇਕੱਲਾ ਨਹੀਂ, ਹੋਰ ਬਥੇਰੇ ਲੋਕਾਂ ਦੀ ਜਾਗੀ ਹੈ।
ਜੀ।
ਬਹੁਤ ਕੁਝ ਜਿਹੜਾ ਪਹਿਲਾ ਡੇਰੇ ਵਾਲੇ ਦਾ ਡਰਾਈਵਰ ਰਿਹਾ, ਜਿਹਦਾ ਬਾਅਦ 'ਚੋਂ ਜਿਹੜਾ ਸਾਰੇ ਕੇਸਾਂ 'ਚ ਹੀ ਗਵਾਹ ਵੀ ਰਿਹਾ, ਉਹ ਤਾਂ ਮੇਰੇ ਦਿਮਾਗ 'ਚੋਂ ਨਾਂ ਨਿਕਲ ਗਿਆ, ਔਰ ਉਹਦੀ ਵੀ ਜ਼ਮੀਰ ਵੀ ਜਾਗੀ ਸੀ।
ਜੀ।
ਇਹ ਤੋਂ ਮੁਨਕਰ ਨਹੀਂ ਹੋ ਸਕਦੇ ਜਾਂ ਇਹਨੂੰ ਇਹ ਨਹੀਂ ਕਹਿ ਸਕਦੇ ਵੀ ਨਹੀਂ ਸੱਚ ਵੀ ਹੈ, ਹੋ ਸਕਦਾ। ਪਰ ਅਜੇ ਲੋਕ ਸੁਣਿਆ ਲੋਕਾਂ ਨੇ, ਨਵੀਂ ਚਰਚਾ ਵੀ ਛਿੜੀ ਹੈ, ਪੰਥਕ ਧਿਰਾਂ 'ਚ ਵੀ ਛਿੜੀ ਹੈ, ਔਰ ਕਹਿ ਲਓ, ਪਰ ਇਹਦੇ ਨਾਲ ਨਾਲ ਇੱਕ ਗੱਲ ਇਹ ਵੀ ਆ ਰਹੀ ਹੈ ਵੀ ਇਹ ਕੋਈ ਸਾਜ਼ਿਸ਼ ਵੀ ਹੋ ਸਕਦੀ ਯਕੀਨ ਨਹੀਂ ਹੋ ਸਕਦਾ, ਸਾਜ਼ਿਸ਼ ਵੀ ਹੋ ਸਕਦੀ ਹੈ।
ਜੀ,
ਔਰ ਇਹ ਵੀ ਹੋ ਰਿਹਾ ਵੀ ਸੱਚ ਵੀ ਹੋ ਸਕਦਾ, ਬਹੁਤ ਸਾਰਾ ਤਾਂ ਸੱਚ ਹੋਊਗਾ ਹੀ। ਔਰ ਆਉਣ ਵਾਲੇ ਦਿਨਾਂ 'ਚ ਜਿਹੜੀ ਹੋਰ ਇਹ ਤਸਵੀਰ ਜਿਹੜੀ ਹੈ ਕਲੀਅਰ ਹੋ ਜੂ, ਜਾਂ ਉਹਦੇ ਨਾਲ ਦੇ ਇੱਕ ਹੋਰ ਕਈ ਨਾਮਾਂ ਦਾ ਜ਼ਿਕਰ ਕਰਦਾ ਉਹ, ਹੋ ਸਕਦਾ ਉਹਨਾਂ 'ਚ ਵੀ ਕੋਈ ਨਾ ਕੋਈ ਸਾਹਮਣੇ ਆ ਜਾਏ। ਮਤਲਬ ਕਹਿਣ ਦਾ ਭਾਵੇਂ ਬਹੁਤ ਸਾਰਾ ਸੱਚ ਵੀ ਲੱਗ ਰਿਹਾ, ਪਰ ਕਈ ਗੱਲਾਂ ਸਾਜ਼ਿਸ਼ ਵੀ ਲੱਗ ਰਹੀ ਹੈ ਜੀ।
ਤਾਂ ਅੱਗੇ ਗੱਲ ਕਰਦੇ ਹੋਏ ਜਥੇਦਾਰ ਮੋਹਨ ਸਿੰਘ ਤੁੜ ਦੀ ਬਰਸੀ ਮੌਕੇ ਅਕਾਲੀ ਦਲ ਦੇ ਬਾਗੀ ਧੜੇ ਦਾ ਕੀ ਰਿਹਾ ਸਫਲ ਕਦਮ?
ਦੇਖੋ, ਬਾਗੀ ਧੜੇ ਵੱਲੋਂ ਜਿਹੜਾ ਪ੍ਰੋਗਰਾਮ ਦਿੱਤਾ ਗਿਆ ਸੀ ਅਕਾਲੀ ਸੁਧਾਰ ਲਹਿਰ ਦਾ, ਜਿਹੜਾ ਉਹਨਾਂ ਨੇ ਦਿੱਤਾ ਸੀ ਪ੍ਰੋਗਰਾਮ, ਉਹਦੇ ਨਾਲ ਹੀ ਉਹਨਾਂ ਨੇ ਜਿਹੜੇ ਪੁਰਾਤਨ ਅਕਾਲੀ ਜਥੇਦਾਰ, ਜਿਹੜੇ ਕਹਿਣੀ ਤੇ ਕਰਨੀ ਵਾਲੇ ਜਥੇਦਾਰ ਰਹੇ ਆ, ਜਿਨ੍ਹਾਂ 'ਚ ਜਥੇਦਾਰ ਮੋਹਨ ਸਿੰਘ ਤੁੜ ਦਾ ਨਾਮ ਮੂਹਰਲੀਆਂ ਸਫਾਂ 'ਚ ਆਉਂਦਾ, ਉਹਨਾਂ ਦੀ ਬਰਸ਼ੀ ਜਾਂ ਉਹਨਾਂ ਦੀ ਯਾਦਗਾਰ ਮਨਾਉਣ ਦਾ ਹੀ ਪ੍ਰੋਗਰਾਮ ਦਿੱਤਾ ਸੀ।
ਜੀ ਹੂੰ ਜੀ ਜੀ
ਕਹਿ ਰਹੇ ਚੰਗੀ ਸ਼ੁਰੂਆਤ ਕਹਿ ਸਕਦੇ ਹਾਂ, ਜਾਂ ਕਹਿ ਲਓ ਦੇਰ ਆਏ ਦਰੁਸਤ ਆਏ ਵੀ ਕਹਿ ਸਕਦੇ ਹਾਂ, ਜਾਂ ਕਹਿ ਲਓ ਪੰਥਕ ਏਜੰਡੇ ਵੱਲ ਅਕਾਲੀ ਲੀਡਰਾਂ ਦਾ ਮੋੜਾ ਵੀ ਕਹਿ ਸਕਦੇ ਹਾਂ, ਕਿਉਂਕਿ ਜਿਹੜੇ ਇਹ ਜਥੇਦਾਰ ਜਿਨ੍ਹਾਂ ਨੇ ਕਹਿ ਲਓ ਬੜਾ ਤਸੱਦਦ ਵੀ ਝੱਲਿਆ, ਔਰ ਉਹਦੇ ਨਾਲ ਨਾਲ ਕਹਿ ਲਈਏ ਵੀ ਕਹਿ ਲਓ ਪੰਥ ਤੇ ਪੰਜਾਬ ਨੂੰ ਸਮਰਪਿਤ ਵੀ ਹੋ ਰਹੇ ਆ, ਉਹਨਾਂ ਦੀ ਅੱਜ ਬਰਸ਼ੀ ਮਨਾਈ ਗਈ ਹੈ।
ਹੂੰ ਬਿਲਕੁਲ ਹੂੰ ਹੂੰ ਹੂੰ
ਔਰ ਉਸ ਬਰਸ਼ੀ ਤੇ ਜਿਹੜੀਆਂ ਕਹਿ ਲਓ ਜਿਹਨੂੰ ਤੁਸੀਂ ਕਹਿ ਰਹੇ ਹੋ ਕਿ ਸਫਲ ਕਦਮ ਕੀ ਸੀ, ਸਫਲ ਕਦਮ ਇਹ ਦੇਖ ਸਕਦੇ ਹਾਂ ਕਿ ਬਾਗੀ ਧੜੇ ਵੱਲੋਂ ਜਿਹੜਾ ਪ੍ਰੋਗਰਾਮ ਦਿੱਤਾ ਗਿਆ ਸੀ, ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਵੀ ਪਹੁੰਚੇ ਹੋਏ ਸੀ, ਔਰ ਆਪਣੇ ਜਿਹੜੇ MP ਚੁਣੇ ਗਏ ਸਰਬਜੀਤ ਸਿੰਘ ਖਾਲਸਾ, ਆਪਣੇ ਜਿਹੜੇ ਸ਼ਹੀਦ ਬੇਅੰਤ ਸਿੰਘ ਦੇ ਸੁਪੁੱਤਰ ਨੇ, ਔਰ ਉਹ ਵੀ ਪਹੁੰਚੇ ਹੋਏ ਸੀ।
ਜੀ ਹੂੰ ਜੀ
ਔਰ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਆਪਣੇ ਤਰਸੇਮ ਸਿੰਘ, ਉਹ ਵੀ ਪਹੁੰਚੇ ਹੋਏ ਸੀ।
ਜੀ ਤਰਸੇਮ ਸਿੰਘ।
ਔਰ ਉਹਨਾਂ ਨੂੰ ਵੀ ਹੋਰ ਵੀ ਬਹੁਤ ਸਾਰੇ ਸ਼ਹੀਦ ਪਰਿਵਾਰਾਂ ਦੇ, ਭਾਈ ਸਤਵੰਤ ਸਿੰਘ ਦੇ ਪਰਿਵਾਰ ਚੋਂ ਵੀ ਪਹੁੰਚੇ ਹੋਏ ਸੀ।
ਹੂੰ
ਹੋਰ ਜਿਹੜੇ ਸ਼ਹੀਦ ਪਰਿਵਾਰ ਨੇ, ਸਿੱਖ ਸੰਘਰਸ਼ ਦੇ ਸ਼ਹੀਦ ਨੇ, ਉਹਨਾਂ ਦੇ ਪਰਿਵਾਰ ਜਾਂ ਉਹਨਾਂ ਦੇ ਪਰਿਵਾਰਾਂ ਨੂੰ ਉੱਥੇ ਸਨਮਾਨਿਤ ਵੀ ਕੀਤਾ ਗਿਆ।
ਜੀ
ਔਰ ਉੱਥੇ ਜਿਹੜਾ ਇੱਕ ਪ੍ਰੋਗਰਾਮ ਦਿੱਤਾ ਗਿਆ ਬਾਗੀ ਧੜੇ ਵੱਲੋਂ, ਉਹਨਾਂ ਸਭ ਨੂੰ ਇੱਕ ਮੰਚ ਤੇ ਆਉਣ ਦਾ ਪ੍ਰੋਗਰਾਮ ਦਿੱਤਾ ਗਿਆ, ਜਾਂ ਅਕਾਲੀ ਦਲ ਨੂੰ ਬਚਾਉਣ ਲਈ ਇੱਕ ਪ੍ਰੋਗਰਾਮ ਦਿੱਤਾ ਗਿਆ, ਜਾਂ ਅਕਾਲੀ ਦਲ ਦੀ ਏਕਤਾ ਦਾ ਪ੍ਰੋਗਰਾਮ ਦਿੱਤਾ ਗਿਆ ਉੱਥੇ।
ਹੂੰ
ਔਰ ਇਹ ਤੋਂ ਬਾਅਦ ਜਿਸ ਤਰ੍ਹਾਂ ਅਗਲੇ ਪ੍ਰੋਗਰਾਮ ਆ, ਜਿਵੇਂ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਉਹ 20 ਨੂੰ ਮਨਾਉਣ ਦਾ ਪ੍ਰੋਗਰਾਮ ਆ, 20 ਅਗਸਤ ਨੂੰ, ਔਰ ਅਗਾਂਹ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਉਹ 24 ਸਤੰਬਰ ਹੈ।
ਜੀ ਹੂੰ
ਮਤਲਬ ਇਹ ਜਿਹੜੀ ਇੱਕ ਸ਼ੁਰੂਆਤ ਹੋ ਗਈ ਹੈ।
ਹੂੰ
ਸ਼ੁਰੂਆਤ 'ਚ ਵੀ ਜਿਸ ਤਰ੍ਹਾਂ ਅੱਜ ਮਤਲਬ ਇਹ ਸਮਝਿਆ ਜਾ ਰਿਹਾ ਸੀ ਕਿ ਸ਼ਾਇਦ ਇਹ ਬਾਗੀ ਧੜੇ ਤੱਕ ਹੀ ਸੀਮਿਤ ਰਵੇ, ਪਰ ਉੱਥੇ ਪੰਥਕ ਹੋਰ ਵੀ ਧਿਰਾਂ ਦੇ ਜਾਣ ਨਾਲ ਕਹਿ ਲਓ ਇੱਕ ਆਪਸੀ ਏਕਤਾ ਦੀ ਜਾਂ ਇੱਕ ਮੰਚ ਤੇ ਆਉਣ ਦੀ ਸ਼ੁਰੂਆਤ ਵੀ ਹੋਈ ਹੈ।
ਜੀ ਹੂੰ
ਔਰ ਉੱਥੋਂ ਜਿਹੜੇ ਆਪਣੇ ਵਡਾਲਾ ਸਾਹਿਬ ਜਿਹੜੇ ਅਗਵਾਈ ਕਰ ਰਹੇ ਆ ਬਾਗੀ ਧੜੇ ਦੀ, ਉਹਨਾਂ ਵੱਲੋਂ ਇੱਕ ਵਾਰ ਫੇਰ ਜਿਹੜਾ ਉਹਨਾਂ ਦੀ ਮੈਂ ਸਪੀਚ ਸੁਣੀ ਆ, ਉਹਨਾਂ ਨੇ ਇਹੀ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਅਕਾਲੀ ਦਲ ਬਚੇ, ਪੰਥਕ ਏਕਤਾ ਹੋਵੇ, ਆਪਸੀ ਜਿਹੜੀ ਹੈਗੀ ਆ ਜਿਹੜੇ ਵੱਖ-ਵੱਖ ਸੁਰਾਂ ਨੇ ਉਹ ਇੱਕ ਝੰਡੇ ਹੇਠ ਆਉਣ।
ਜੀ ਹੂੰ ਹੂੰ ਜੀ
ਮਤਲਬ ਇਹ ਦੇਖੋ, ਇਹ ਫਿਰ ਤਾਂ ਇਸ ਰੂਪ 'ਚ ਜਿਸ ਤਰ੍ਹਾਂ ਇਹ ਵੀ ਕਿਆਸਿਆ ਜਾ ਰਿਹਾ ਕਿ ਜੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਉਹ ਜਿਸ ਤਰ੍ਹਾਂ ਉੱਥੇ ਸਾਰਿਆਂ ਵੱਲੋਂ ਮਤਲਬ ਆਪਣੇ ਆਪ ਨੂੰ ਸਮਰਪਿਤ ਕੀਤਾ, ਉਹਨਾਂ ਸਾਹਮਣੇ ਬਾਦਲ ਧੜੇ ਵੱਲੋਂ ਵੀ ਜਾ ਕੇ ਸੁਖਬੀਰ ਬਾਦਲ ਨੇ ਵੀ ਕੀਤਾ ਜਾਂ ਇਹਨਾਂ ਵੱਲੋਂ ਵੀ ਕੀਤਾ ਗਿਆ, ਜਿਹੜੇ ਬਾਗੀ ਧੜੇ ਨਾਲ ਸੰਬੰਧਿਤ ਆ, ਪ੍ਰੇਮ ਸਿੰਘ ਚੰਦੂ ਮਾਜਰਾ, ਢੀਂਡਸਾ ਸਾਹਿਬ ਹੈ, ਜਾਂ ਹੋਰ ਵੀ ਕਈ ਆਗੂ ਨੇ ਜਿਨ੍ਹਾਂ ਦਾ ਆਪਾਂ ਜ਼ਿਕਰ ਕਰ ਸਕਦੇ ਹਾਂ, ਬੀਬੀ ਜਗੀਰ ਕੌਰ ਆ।
ਹੂੰ ਜੀ ਹੂੰ
ਔਰ ਹੋ ਸਕਦਾ ਹੈ ਜੇ ਜਿਸ ਤਰ੍ਹਾਂ ਇਹ ਬਾਰ-ਬਾਰ ਕਹਿ ਰਹੇ, ਹੋ ਸਕਦਾ ਫਿਰ ਜਥੇਦਾਰ ਵੱਲੋਂ ਵੀ ਕੋਈ ਇੱਦਾਂ ਦਾ ਵੀ ਹੁਕਮਨਾਮਾ ਆ ਜਾਏ, ਜਿਹਨੂੰ ਕਹ ਲਓ ਧਾਰਮਿਕ ਸਜ਼ਾ ਦੇ ਨਾਲ ਨਾਲ ਵੀ ਇੱਕ ਮੰਚ 'ਤੇ ਇਕੱਠੇ ਹੋ ਜਾਓ, ਇਹ ਭਵਿੱਖ 'ਚ ਹੋ ਸਕਦਾ।
ਬਿਲਕੁਲ ਹੂੰ
ਪਰ ਇੱਕ ਗੱਲ ਹੈ ਵੀ ਅੱਜ ਬਾਗੀ ਧੜਾ ਖੁਸ਼ ਨਜ਼ਰ ਆ ਰਿਹਾ ਸੀ ਜਿਹਨੂੰ ਕਹਿ ਲਓ, ਕਿਉਂਕਿ ਉੱਥੇ ਇਕੱਠ ਵੀ ਸੋਹਣਾ ਹੋਇਆ।
ਜੀ
ਔਰ ਜਿਹੜੇ ਸੁੱਚਾ ਸਿੰਘ ਆਪਣੇ ਹੈਗੇ ਛੋਟੇਪੁਰ, ਉਹਨਾਂ ਨੇ ਜਥੇਦਾਰ ਗਿਆਨੀ ਮੋਹਨ ਸਿੰਘ ਉਹਨਾਂ ਦੀ ਜੀਵਨੀ ਜਾਂ ਉਹਨਾਂ ਦੀਆਂ ਜਿਹੜੇ ਕਾਰਨਾਮੇ ਕਹਿ ਲਓ, ਜਿਹੜੇ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਹੈ ਨਾ, ਜਾਂ ਇੱਕ ਅਕਾਲੀ ਆਗੂ ਦੇ ਜੀਵਨ ਨੂੰ ਦਰਸਾਉਂਦੇ ਆ, ਉਹ ਬੜੀ ਉਹਨਾਂ ਨੇ ਡਿਟੇਲ 'ਚ ਵਿਸਥਾਰ 'ਚ ਜ਼ਿਕਰ ਕੀਤਾ ਗਿਆ।
ਜੀ ਹੂੰ
ਔਰ ਇਸ ਤੋਂ ਅਕਾਲੀ ਜਿਹੜਾ ਬਾਗੀ ਧੜਾ ਖੁਸ਼ ਵੀ ਨਜ਼ਰ ਆ ਰਿਹਾ ਸੀ। ਜੀ।
ਤਾਂ ਅੱਗੇ ਗੱਲ ਕਰਦੇ ਹਾਂ, ਪੰਜਾਬ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਕੀ ਨਵਾਂ ਫੈਸਲਾ ਆਇਆ?
ਦੇਖੋ, ਪੰਚਾਇਤੀ ਚੋਣਾਂ ਦਾ ਜਿਹੜਾ ਆਪਣੇ ਕਾਰਜਕਾਲ ਫਰਵਰੀ ਤੋਂ ਖਤਮ ਹੋਇਆ ਹੋਇਆ ਔਰ ਇਹ ਉਡੀਕ ਕੀਤੀ ਜਾ ਰਹੀ ਹੈ ਕਿ ਅੱਜ ਹੁੰਦੀਆਂ ਚੋਣਾਂ, ਕੱਲ੍ਹ ਹੁੰਦੀਆਂ, ਕਾਫੀ ਸਮਾਂ ਲੰਘ ਚੁੱਕਿਆ ਉੱਪਰ, ਹਾਲਾਂਕਿ ਉਹ 6 ਮਹੀਨੇ ਦਾ ਸਮਾਂ ਹੁੰਦਾ।
ਜੀ ਜੀ ਹੂੰ
ਔਰ ਅੱਜ ਜਿਹੜਾ ਪੰਜਾਬ ਦੇ ਚੋਣ ਕਮਿਸ਼ਨ ਨੇ ਰਾਜ ਦੇ ਜਿਹੜਾ ਪੰਚਾਇਤੀ ਵਿਭਾਗ ਹੈ, ਪੇਂਡੂ ਵਿਕਾਸ ਵਿਭਾਗ ਹੈ, ਉਹਨਾਂ ਨੂੰ ਇੱਕ ਪੱਤਰ ਲਿਖਿਆ ਕਿ ਜਿਹੜੇ ਪੰਚਾਇਤਾਂ ਰਾਖਵੇਂਕਰਨ ਦਾ ਹੁੰਦਾ ਵੀ ਕਿਹੜਾ ਪਿੰਡ ਦਾ ਸਰਪੰਚ ਰਿਜ਼ਰਵ ਹੈ, ਕਿਹੜਾ ਇਸਤਰੀ ਰਿਜ਼ਰਵ ਹੈ, ਕਿੱਥੇ ਜਨਰਲ ਇਸਤਰੀ ਹੈ, ਕਿੱਥੇ ਜਨਰਲ ਪੁਰਸ਼ ਹੈ, ਉਹ ਰਾਖਵੇਂਕਰਨ ਦੇ ਜਿਹੜੇ ਆ ਉਹ ਕਿਹਾ ਕਿ ਉਹ ਕੰਮ ਜਿਹੜਾ ਮੁਕੰਮਲ ਕਰ ਲਿਆ ਜਾਵੇ ਪੇਂਡੂ ਵਿਕਾਸ ਵਿਭਾਗ ਨੂੰ।
ਹੂੰ
ਤੇ ਉਹਦੇ ਨਾਲ ਹੀ ਜੇ ਗੱਲ ਕਰ ਲਈਏ ਤਾਂ ਆਪਾਂ ਜਿਹੜਾ VOTING ਦਾ ਕੰਮ ਹੈ ਜਾਂ ਵਾਰਡਬੰਦੀ ਦਾ ਕੰਮ, ਉਹ ਤਾਂ ਪਹਿਲਾਂ ਹੀ ਮੁਕੰਮਲ ਕਰ ਚੁੱਕਿਆ ਪੰਚਾਇਤੀ ਵਿਭਾਗ। ਔਰ ਜਿਸ ਤਰ੍ਹਾਂ ਦਾ ਇਹ ਰਾਜ ਦੇ ਚੋਣ ਕਮਿਸ਼ਨ ਵੱਲੋਂ ਹੁਣ ਨਵਾਂ ਇੱਕ ਉਹ ਕਦਮ ਚੁੱਕਿਆ ਗਿਆ ਕਹਿ ਲਈਏ, ਤਾਂ ਫਿਰ ਨੇੜੇ ਭਵਿੱਖ 'ਚ ਚੋਣਾਂ ਇਹ ਹੋ ਵੀ ਸਕਦੀਆਂ ਨੇ। ਔਰ ਪਹਿਲਾਂ ਤਾਂ ਇਹ ਕਿਹਾ ਜਾ ਰਿਹਾ ਸੀ ਕਿ ਜਿਹੜੀਆਂ ਜਿਮਨੀ ਚੋਣਾਂ ਅਕਤੂਬਰ 'ਚ ਹੋਣ ਦੀ ਸੰਭਾਵਨਾ, ਵੀ ਉਦੋਂ ਬਾਅਦ ਸ਼ਾਇਦ ਨਵੰਬਰ 'ਚ ਪੰਚਾਇਤੀ ਚੋਣਾਂ ਹੋਣ, ਤੇ ਉਹਦੇ ਨਾਲ ਹੀ ਹੁਣ ਜਿਹੜੀਆਂ ਸ਼੍ਰੋਮਣੀ ਕਮੇਟੀ ਚੋਣਾਂ ਦੀ ਵੋਟਾਂ ਬਣਾਉਣ ਦਾ ਜਿਹੜਾ ਬੜੀ ਤੇਜ਼ੀ ਨਾਲ ਕੰਮ ਚੱਲ ਰਿਹਾ, ਕਹਿ ਲਓ ਉਹ ਵੀ ਹੋ ਸਕਦੀਆਂ ਨੇੜੇ ਭਵਿੱਖ 'ਚ। ਪਰ ਪੰਚਾਇਤੀ ਚੋਣਾਂ ਦੇਖੋ, ਪੰਚਾਇਤੀ ਚੋਣਾਂ ਆਪਾਂ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹਾਂ ਕਿ ਇਹਦੇ ਲਈ ਪੰਜਾਬ ਦੇ ਪਿੰਡਾਂ 'ਚ ਲੋਕਾਂ 'ਚ ਖਾਸ ਰੁਝਾਨ ਹੁੰਦਾ ਔਰ ਇੱਕ ਕਹਿ ਲਓ ਜਿਵੇਂ ਵਿਆਹ ਵਰਗਾ ਚਾਅ ਵੀ ਹੁੰਦਾ ਵੀ ਜਿਹੜੇ ਖਾਸ ਕਰ ਸੱਤਾਧਾਰੀ ਧਿਰ ਨਾਲ ਸੰਬੰਧਿਤ ਹੁੰਦੇ, ਚਾਹੇ ਪੰਚ ਚੁਣੇ ਜਾਣ ਜਾਂ ਸਰਪੰਚ ਦੀ ਉਹ 'ਚ ਦੌੜ 'ਚ ਹੋਣ, ਉਹਨਾਂ ਦੀ ਇੱਕ ਨਵੀਂ ਤਿਆਰੀ ਜਿਹੜੀ ਉਹ ਪਿੱਛੇ ਕਾਫੀ ਲੰਬੇ ਸਮੇਂ ਤੋਂ ਸ਼ੁਰੂ ਹੋ ਜਾਂਦੀ ਹੈ। ਔਰ ਜਿਹੜੇ ਹੈਗੇ ਆ ਹੁਣ ਪਿਛਲੀ 2018 'ਚ ਪੰਚਾਇਤੀ ਚੋਣਾਂ ਹੋਈਆਂ ਸੀ, ਉਦੋਂ ਕਹਿ ਲਓ ਡਾਇਰੈਕਟ ਸਰਪੰਚਾਂ ਦੀ ਚੋਣ ਹੋਈ ਸੀ। ਇੱਕ ਵਾਰੀ ਇਹ ਵੀ ਸਮਾਂ ਹੋਇਆ ਸੀਗਾ ਕਿ ਪੰਚਾਂ ਰਾਹੀਂ ਵੀ ਚੋਣ ਹੋਈ ਸੀ। ਇਸ ਵਾਰੀ ਤਾਂ ਕਲੀਅਰ ਹੋ ਗਿਆ ਕਿ ਸਰਪੰਚਾਂ ਦੀ ਚੋਣ ਸਿੱਧੀ ਹੋਊਗੀ ਔਰ ਮਤਲਬ ਨੇੜੇ ਭਵਿੱਖ 'ਚ ਹੀ ਹੁਣ ਜਿਸ ਤਰ੍ਹਾਂ ਦਾ ਜਾਪ ਰਿਹਾ, ਮਤਲਬ ਉਹ ਤੋਂ ਲੱਗ ਰਿਹਾ ਕਿ ਨੇੜੇ ਭਵਿੱਖ 'ਚ ਹੀ ਹੁਣ ਪੰਚਾਇਤੀ ਚੋਣਾਂ ਹੋ ਸਕਦੀਆਂ। ਔਰ ਸਰਕਾਰ 'ਚ ਵੀ ਹਿਲਜੁਲ ਸ਼ੁਰੂ ਹੋ ਜਾਂਦੀ ਹੈ ਜਦੋਂ ਚੋਣ ਕਮਿਸ਼ਨ ਵੱਲੋਂ ਕੋਈ ਆਰਡਰ ਆ ਜੇ, ਔਰ ਪੰਚਾਇਤੀ ਵਿਭਾਗ 'ਚ ਵੀ ਜਿਹੜੀ ਹੋ ਜਾਂਦੀ ਹੈ। ਔਰ ਹੁਣ ਵੀ ਜਿਹੜੀ ਹੈ ਨਵੀਂ ਵਾਰਡਬੰਦੀ ਜਾਂ ਨਵੀਆਂ ਜਿਹੜੀਆਂ ਪੰਚਾਇਤਾਂ ਬਣਨੀਆਂ, ਇਸ ਵਾਰ ਖੈਰ ਬਹੁਤੀਆਂ ਤਾਂ ਹੈ ਨਹੀਂ, ਬਹੁਤੇ ਪਿੰਡਾਂ 'ਚ ਨਵੀਆਂ ਪੰਚਾਇਤਾਂ ਵਾਲਾ ਹੈ ਨਹੀਂ, ਬਹੁਤੇ ਜ਼ਿਲ੍ਹਿਆਂ 'ਚ ਆਪਾਂ ਪਿੱਛੇ ਉਹ ਜਾਣਕਾਰੀਆਂ ਪ੍ਰਾਪਤ ਕੀਤੀਆਂ ਸੀ। ਮੇਰਾ ਖਿਆਲ 13,000 ਕਿੰਨੇ ਪਿੰਡ ਹੈਗੇ ਨੇ ਜਿਹੜੀਆਂ ਪੰਚਾਇਤਾਂ ਚੁਣੀਆਂ ਗਈਆਂ ਪਿਛਲੀ ਵਾਰੀ, 83,800 ਕਿੰਨੇ ਸਰਪੰਚ ਆ, 31 ਸ਼ਾਇਦ ਪੰਚ ਚੁਣੇ ਗਏ ਸੀ। ਤੇ ਉਹ ਮਤਲਬ ਆਉਣ ਵਾਲੇ ਸਮੇਂ 'ਚ ਹੋ ਸਕਦਾ ਵਾਰਡ ਥੋੜ੍ਹੇ ਬਹੁਤੇ ਜ਼ਰੂਰ ਵਧੇ ਹੋਣ, ਕਿਉਂਕਿ ਆਬਾਦੀ ਦੇ ਹਿਸਾਬ ਨਾਲ ਵੱਧ ਜਾਂਦੇ ਆ, ਜਾਂ ਬਹੁਤੇ ਪਿੰਡਾਂ 'ਚ ਨਹੀਂ, ਕੁਝ ਪਿੰਡਾਂ 'ਚ ਭੰਨ ਤੋੜ ਹੋਈ ਹੈ ਵਾਰਡਾਂ ਦੀ, ਮਤਲਬ ਬਾਕੀ ਉਵੇਂ ਹੀ ਸੇਮ ਪੁਰਾਣੇ ਹੀ ਰੱਖੇ ਗਏ ਆ। ਔਰ ਹੋ ਸਕਦਾ ਉਹਨਾਂ ਦੀ ਰਿਜ਼ਰਵੇਸ਼ਨ ਜਾਂ ਉਹ ਜਨਰਲ ਉਹ ਬਦਲਿਆ ਗਿਆ ਹੋਵੇ, ਨਹੀਂ ਬਹੁਤੇ ਵਾਰਡ ਪੁਰਾਣੇ ਹੀ ਰੱਖੇ ਗਏ ਆ। ਔਰ ਜਲਦੀ ਮੈਨੂੰ ਲੱਗਦਾ ਹੁਣ ਨੇੜੇ ਭਵਿੱਖ 'ਚ ਹੀ ਪੰਚਾਇਤੀ ਚੋਣਾਂ ਦਾ ਵੀ ਸੱਦਾ ਜਿਵੇਂ ਕਹਿ ਲਓ ਆ ਜਾਊਗਾ ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਕਈ ਸਿਆਸੀ ਮੁੱਦਿਆਂ ਤੇ ਚਰਚਾ ਕੀਤੀ ਹੈ। ਕੱਲ੍ਹ ਦੁਬਾਰਾ ਫੇਰ ਹਾਜ਼ਰ ਹੋਵਾਂਗੇ ਕੁਝ ਨਵੇਂ ਮੁੱਦਿਆਂ ਦੇ ਨਾਲ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।